ਅੱਜ ਤੁਹਾਡੇ ਸਕੂਲ 'ਚ ਅਸੀਂ ਪਹਿਲੇ ਦਿਨ ਆਏ ਆ। ਅੱਜ ਤੁਹਾਨੂੰ ਮੈਂ ਕਹਿਣਾ ਕੁਝ ਨਹੀਂਗਾ। ਅੱਜ ਤੁਹਾਨੂੰ ਇਹ ਵਾਰਨਿੰਗ ਆ ਵੀ ਕੋਈ ਵੀ ਡਰਾਈਵਰ ਬਿਨਾਂ ਵਰਦੀ ਤੋਂ, ਬਿਨਾਂ ਨੇਮ ਪਲੇਟ ਤੋਂ ਨਾ ਹੋਏ। ਅੱਜ ਤੁਸੀਂ ਚਾਰੇ ਖੜੇ ਹੋ, ਵੱਖ-ਵੱਖ ਰੂਪਾਂ 'ਚ ਖੜੇ ਹੋ, ਤੁਹਾਡੀ ਕੋਈ ਪਛਾਣ ਨਹੀਂ ਹੈਗੀ। ਔਰ ਮੇਰੀ ਬੇਨਤੀ ਵੀ ਅੱਜ ਤੋਂ ਬਾਅਦ ਦੂਜੀ ਵਾਰੀ ਮੈਂ ਪੰਦਰਾਂ ਵੀਹ ਦਿਨਾਂ ਬਾਅਦ ਆਵਾਂਗਾ। ਜੇ ਤੁਸੀਂ ਇਸੇ ਹਾਲਾਤ ਵਿੱਚ ਹੋਏ ਤੇ ਆ ਗੱਡੀਆਂ ਤੇ ਜਿਹੜੀਆਂ ਤੁਹਾਡੀਆਂ ਗੱਡੀਆਂ ਨੇ, ਇਹਨਾਂ ਦੇ ਵਿੱਚ ਕੈਮਰੇ ਕੈਮਰੇ ਹੋਣੇ ਜ਼ਰੂਰੀ ਨੇ। ਫਾਇਰ ਕਿੱਟ ਹੋਣੀ ਚਾਹੀਦੀ, ਇੱਕ ਹੁੰਦੀ ਉਹਦੇ ਨਾਲ ਅੱਗ ਬੁੱਝਦੀ ਹੈ, ਮਸ਼ੀਨ ਜੀ ਇੱਕ ਹੁੰਦੀ ਆ, ਇੱਕ ਉਹ ਯੰਤਰ, ਇੱਕ ਤੁਹਾਡੇ ਕੋਲ ਫਸਟ ਏਡ ਕਿੱਟ ਔਰ ਹੋਰ ਜ਼ਰੂਰੀ ਸਮਾਨ ਹੈ ਜਿਹੜਾ ਤੁਹਾਡੇ ਨਾਲ ਲੇਡੀ ਕੰਡਕਟਰ। ਅੱਜ ਤੋਂ ਮੈਂ ਪੰਦਰਾਂ ਵੀਹ ਦਿਨਾਂ ਬਾਅਦ ਤੁਹਾਡੇ ਸਕੂਲ 'ਚ ਫੇਰ ਆਵਾਂਗਾ। ਇਹ ਨਾਲ ਨੇ ਜੋਸ਼ੀ ਸਾਹਿਬ ਨੇ, ਇਹ ਚਿਲਡਰਨ ਅਫਸਰ ਨੇ, ਉੱਥੋਂ ਆਪਣੇ ਜ਼ਿਲ੍ਹੇ ਲੈਵਲ ਦੇ ਅਫਸਰ ਨੇ, ਪਠਾਨਕੋਟ ਤੋਂ ਲਾ ਕੇ ਸਾਰੇ ਇਹਨਾਂ ਦੀ ਡਿਊਟੀ ਆ। ਔਰ ਇਹ ਆਏ ਨੇ ਤੇ ਅਸੀਂ ਆਉਂਦਿਆਂ ਆਉਂਦਿਆਂ ਤੁਹਾਨੂੰ ਇਹ ਨਹੀਂ ਵੀ ਦਬ- ਦਾਬਾ ਮਾਰ ਕੇ ਕੁਝ ਕਰਨਾ ਹੈ। ਅਸੀਂ ਤੁਹਾਨੂੰ ਇੱਕ ਭਾਈਬੰਦੀ ਨਾਲ ਅੱਜ ਵੀਰਾਂ ਵਾਂਗੂ ਤੁਹਾਨੂੰ ਦੱਸਿਆ। ਜੇ ਤੁਹਾਨੂੰ ਫਿਰ ਵੀ ਅਸਰ ਨਾ ਹੋਇਆ ਇਹਨਾਂ ਗੱਲਾਂ ਤੇ, ਤੇ ਫਿਰ ਤੁਹਾਡੇ ਤੇ ਬਣਦੀ ਕਾਰਵਾਈ ਕਰਾਂਗੇ ਤੇ ਉਹਦੀ ਜੁਰਮਾਨੀ ਸਰਕਾਰ ਵੱਲੋਂ ਬਹੁਤ ਭਾਰੀ ਜੇ। ਤੇ ਤੁਸੀਂ ਗਰੀਬ ਬੰਦੇ ਆਪਣਾ ਟਾਈਮ ਲੰਘਾਉਣ ਡਏ ਹੋ ਤੇ ਮੇਰੀ ਇਹੋ ਹੀ ਆਸ ਆ ਵੀ ਤੁਸੀਂ ਅ, ਸਾਡੀ ਗੱਲ ਤੇ ਅਸਰ ਕਰੋਗੇ। ਜੇ ਨਾ ਕਰੋਗੇ ਤੇ ਫਿਰ ਮਹਿਕਮੇ ਨੇ ਤਾਂ ਆਪਣਾ ਕੰਮ ਕਰਨਾ ਹੀ ਹੈ। ਠੀਕ ਆ? ਖੁਸ਼ ਹੈ?